ਨੌ ਸਾਲਾਂ ਬੱਚੇ ਦਾ ਗਲਾ ਵੱਢ ਕੇ ਕਤਲ, ਝਾੜੀਆਂ ਚੋਂ ਮਿਲੀ ਲਾਸ਼। ਤਿੰਨ ਦਿਨਾਂ ਤੋਂ ਲਾਪਤਾ ਸੀ ਮ੍ਰਿਤਕ ਮਾਸੂਮ। ਲੁਧਿਆਣਾ ਤੋਂ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਨੌ ਸਾਲਾਂ ਬੱਚੇ ਦਾ ਗਲਾ ਵੱਢ ਕੇ ਕਤਲ ਕਰ ਦਿੱਤਾ ਗਿਆ ਹੈ ਤੇ ਉਸ ਬੱਚੇ ਦੀ ਲਾਸ਼ ਨੂੰ ਝਾੜੀਆਂ ਦੇ ਵਿੱਚ ਸੁੱਟ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਬੱਚਾ ਪੰਜ ਤਰੀਕ ਤੋਂ ਲਾਪਤਾ ਸੀ ਤੇ ਪਰਿਵਾਸੀ ਪਰਿਵਾਰ ਦਾ ਇਹ ਬੱਚਾ ਹੈ, ਜਿਸ ਨੂੰ ਲਗਾਤਾਰ ਲੱਭਣ ਦੇ ਲਈ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸਨ ਤੇ ਬੀਤੀ ਦਿਨੀ ਉਸ ਦੀ ਲਾਸ਼ ਇੱਕ ਸੁੰਨਸਾਨ ਇਲਾਕੇ ਦੇ ਵਿੱਚ ਝਾੜੀਆਂ ਦੇ ਕੋਲੋਂ ਮਿਲਦੀ ਹੈ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਹੜਕੰਪ ਮਚ ਗਿਆ, ਦਹਿਸ਼ਤ ਫੈਲ ਗਈ ਅਤੇ ਜਿੱਥੇ ਪਰਿਵਾਸੀ ਪਰਿਵਾਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਜਿਨ੍ਹਾਂ ਦਾ ਬੱਚਾ ਸੀ ਉਹ ਰੋ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਬੱਚੇ ਦੇ ਨਾਲ ਰੰਜਿਸ਼ ਦੇ ਤਹਿਤ ਇਹ ਘਟਨਾਕ੍ਰਮ ਨੂੰ ਅੰਜਾਮ ਦਿੱਤਾ ਗਿਆ ਹੈ। ਤਾਂ ਇਸ ਬਾਰੇ ਹੋਰ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਬੱਚੇ ਦੀ ਮਾਂ ਅਤੇ ਪੁਲਿਸ ਅਧਿਕਾਰੀ ਕੀ ਕਹਿ ਰਹੇ ਨੇ, ਆਓ ਸੁਣਦੇ ਹਾਂ।
दिन हो गया, किसी ने सुनवाई नहीं की। अगर सुनवाई करते, हर जगह जगह पे गए, अगर सुनवाई करते हमारा लाज मरता नहीं। आज मेरे पास पाँच तारीख से गायब है, खेल रहा था घर से बाहर, अकेले ही पतंग उड़वा रहा था। इन लोगों ने कुछ नहीं किया। अगर करते, मेरे बुआ नौ साल का था अमन, अकेले में।
ਕੋਲ ਜੀ ਇਨਫੋਰਮੇਸ਼ਨ ਆਈ ਸੀਗੀ ਕਿ ਜਿਹੜਾ ਬੱਚਾ ਹੈ ਕਿ ਮਿਸਿੰਗ ਹੈਗਾ ਪਰਸੋਂ ਦਾ, ਤੇ ਸਾਡੇ ਵੱਲੋਂ ਇਮੀਡੀਏਟਲੀ ਜਿਹੜਾ ਹੈਗਾ ਤਿੰਨ ਸੌ ਚਾਲੀ ਦੇ ਵਿੱਚ ਐਫ ਆਈ ਆਰ ਜਿਹੜੀ ਹੈ ਰਜਿਸਟਰ ਕਰ ਲਈ ਗਈ ਸੀਗੀ। ਤੇ ਉਸ ਤੋਂ ਬਾਅਦ ਜਦੋਂ ਪੁਲਿਸ ਨੇ ਸਰਚ ਕੀਤੀ, ਕੈਮਰਾ ਵਗੈਰਾ ਦੇਖੇ, ਤਾਂ ਸਾਨੂੰ ਇਨਫੋਰਮ ਪਤਾ ਲੱਗਿਆ ਕਿ ਬੱਚਾ ਜਿਹੜਾ ਹੈ ਝਾੜੀਆਂ ਦੇ ਵਿੱਚ ਕੁਝ ਮੂਵਮੈਂਟ ਦਿਖੀ। ਤਾਂ ਪੁਲਿਸ ਵੱਲੋਂ ਜਦੋਂ ਝਾੜੀਆਂ ਸਰਚ ਕੀਤੀ ਗਈਆਂ ਤਾਂ ਉੱਥੇ ਬੱਚਾ ਜਿਹੜਾ ਹੈਗਾ, ਜਿਹਦੀ ਉਮਰ ਨੌਂ ਸਾਲ ਹੈ, ਉਹਦੀ ਬੋਡੀ ਜਿਹੜੀ ਹੈ ਮਿਲੀ ਹੈ। ਤੇ ਫੋਰੈਂਸਿਕ ਟੀਮ ਮੌਕੇ ਤੇ ਹੈਗੀ ਹੈ ਤੇ ਇਮੀਡੀਏਟਲੀ ਅਸੀਂ ਇਹਦੇ ਵਿੱਚ ਮਰਡਰ ਦੇ ਸੈਕਸ਼ਨਸ ਐਡ ਕਰਕੇ ਤੇ ਇਹਦੀ ਇਨਵੈਸਟੀਗੇਸ਼ਨ ਜਿਹੜੀ ਹੈ ਹੁਣ ਅਸੀਂ ਉਹ ਕਰਾਂਗੇ।
ਸਰ, ਡੈਡ ਬੋਡੀ ਕਿਸ ਕਿਸ ਹਾਲਾਤ 'ਚ ਮਿਲੀ ਹੈ?
ਜਿਹੜਾ ਉਹਦੇ ਗਲੇ ਤੇ ਜਿਹੜੀ ਹੈਗੀ ਹੈ ਇੰਜਰੀ ਹੈਗੀ ਹੈ, ਤਾਂ ਸਾਨੂੰ ਲੱਗਦਾ ਕਿ ਗਲੇ ਤੇ ਜਿਹੜਾ ਹੈਗਾ ਕੋਈ ਕੱਟਿਆ ਕਰਕੇ ਥੋੜ੍ਹਾ ਜਿਹਾ ਕੋਈ ਚਾਕੂ ਵਗੈਰਾ ਦਾ ਜਿਹੜਾ ਸ਼ਾਰਪ ਇੰਜਰੀ ਹੈਗੀ ਹੈ, ਤੇ ਉਹਦੇ ਕਰਕੇ ਜਿਹੜੀ ਇਹਦੀ ਡੈਥ ਹੈ।
ਕੱਟਿਆ ਗਿਆ।
ਬਾਕੀ ਪੋਸਟਮਾਰਟਮ 'ਚ ਪਤਾ ਲੱਗੇਗਾ,
ਸਰ, ਕੋਈ ਸ਼ਾਰਟ ਵਗੈਰਾ?
ਉਹ ਸਾਰਾ ਪੋਸਟਮਾਰਟਮ 'ਚ ਕਲੀਅਰ ਹੋਏਗਾ ਜੀ ਕਿ ਕੀ।
ਪਰਿਵਾਰ ਦੇ ਵੱਲੋਂ ਦੱਸਿਆ ਗਿਆ ਕਿ ਕਿਸ ਤਰ੍ਹਾਂ ਇਹ ਬੱਚਾ ਮੌਤ ਹੋਈ ਹੈ ਜੀ?
ਪਰਿਵਾਰ ਜਿਹੜਾ ਹੈ ਕਿ ਬੇਸਿਕਲੀ ਇਹ ਪ੍ਰਵਾਸੀ ਹੈਗੇ ਨੇ, ਪਿਛਲੇ ਕੁਝ ਸਾਲਾਂ ਤੋਂ, ਦਸ ਕੁ ਸਾਲਾਂ ਤੋਂ ਇੱਥੇ ਰਹਿ ਰਹੇ ਨੇ। ਜਿਹੜਾ ਫਾਦਰ ਹੈ ਉਹ ਕਿਸੇ ਮਿਲ ਦੇ ਵਿੱਚ ਪ੍ਰੈਸ ਦਾ ਕੰਮ ਕਰਦਾ ਹੈ, ਮਦਰ ਹੈ ਜਿਹੜਾ ਉਹ ਧਾਗਾ ਬੁਣਨ ਦਾ ਕੰਮ ਕਰਦੀ ਹੈ। ਬੱਚਾ ਕਿਸੇ ਸਕੂਲ ਨਹੀਂ ਜਾਂਦਾ ਹੈਗਾ, ਉਹ ਘਰ ਦੇ ਬਾਹਰ ਸਾਰਾ ਦਿਨ ਖੇਲਦਾ ਹੀ ਹੈ ਤੇ ਹਾਲੇ ਉਹਨਾਂ ਨੂੰ ਕੋਈ ਕਲੂ ਨਹੀਂ ਹੈਗਾ। ਜਿਹੜੀ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ ਤੇ ਸਾਨੂੰ ਉਮੀਦ ਹੈ ਕਿ ਅਸੀਂ ਜਲਦੀ ਅਸੀਂ ਆਰੋਪੀ
ਕਹਿੰਦੇ ਕਿ ਲਾ ਕਹਿੰਦੇ ਕਿ ਲਾਪਤਾ
ਘਰਦਿਆਂ
ਤੱਕ ਪਹੁੰਚ ਜਾਵਾਂਗੇ।
ਸੀਗਾ।
ਘਰਦਿਆਂ ਵੱਲੋਂ ਕਿਸੇ ਨੇ ਕੁਝ ਸ਼ੱਕੀ ਅ, ਸ਼ੱਕ ਜਤਾਇਆ ਕਿਸੇ ਉੱਤੇ?
ਨਹੀਂ, ਹਾਲੇ ਤੱਕ ਕੁਝ ਨਹੀਂ।
ਕਹਿੰਦੇ ਕਿ ਲਾਪਤਾ ਸੀਗਾ ਤਿੰਨ ਦਿਨ ਤੋਂ ਲਗਾਤਾਰ।
ਪੁਲਿਸ ਵੱਲੋਂ ਆਲਰੇਡੀ ਐਫ ਆਈ ਆਰ ਤਿੰਨ ਸੌ ਛਿਆਲੀ ਵਿੱਚ ਦਰਜ ਕੀਤੀ ਜਾ ਚੁੱਕੀ ਹੈ।
ਓਕੇ।
ਠੀਕ ਹੈ।
ਸਰ, ਜ ਲਾਪਤਾ ਸੀਗਾ, ਯਾਨੀ ਕਿ ਉਹ ਕਹਿੰਦੇ ਕਿ ਤਿੰਨ ਦਿਨਾਂ ਤੋਂ ਲਾਪਤਾ ਸੀ, ਅੱਜ ਪ੍ਰੋਟੈਸਟ ਵਗੈਰਾ ਵੀ ਉਹਨਾਂ ਨੇ ਕੀਤਾ।
ਤਿੰਨ ਦਿਨ ਤੋਂ ਲਾਪਤਾ ਨਹੀਂ ਸੀ, ਪਰਸੋਂ ਲਾਪਤਾ ਸੀਗਾ। ਪਰਸੋਂ ਦੋ ਕੁ ਵਜੇ, ਬਾਰਾਂ ਇੱਕ ਵਜੇ ਤੋਂ ਬਾਅਦ ਜਿਹੜਾ ਇਹ ਲਾਪਤਾ ਹੈ। ਉਸ ਤੋਂ ਬਾਅਦ ਕਾਫੀ ਦੇਰ ਤੱਕ ਜਿਹੜਾ ਹੈਗਾ ਇਹ ਆਪਣੇ ਤੌਰ ਤੇ ਜਿਹੜੇ ਇਹ ਭਾਲ ਕਰਦੇ ਰਹੇ। ਉਹ ਨੈਚੁਰਲ ਹੈ, ਬੰਦਾ ਆਪਣੇ ਤੌਰ ਤੇ ਪਹਿਲਾਂ ਬੱਚੇ ਦੀ ਭਾਲ ਕਰਦਾ। ਉਸ ਤੋਂ ਬਾਅਦ ਇਹਨਾਂ ਨੂੰ ਜੋਧੇਵਾਲ ਥਾਣੇ ਜਿਹੜਾ ਹੈਗਾ ਇਹਨਾਂ ਨੇ ਇਨਫੋਰਮੇਸ਼ਨ ਜਾ ਕੇ ਦਿੱਤੀ। ਜੋਧੇਵਾਲ ਥਾਣੇ ਵੱਲੋਂ ਜਦੋਂ ਮੌਕਾ ਦੇਖਿਆ ਗਿਆ ਤਾਂ ਉਹਨਾਂ ਨੇ ਦੱਸਿਆ ਕਿ ਇਹ ਸਾਡਾ ਨਹੀਂ ਹੈਗਾ। ਜੋਧੇਵਾਲ ਥਾਣੇ ਵਾਲਿਆਂ ਨੇ ਐਸਐਚਓ ਸਲੇਮ ਟਾਬਰੀ ਨੂੰ ਇਨਫੋਰਮ ਕੀਤਾ। ਫਿਰ ਐਸਐਚਓ ਸਲੇਮ ਟਾਬਰੀ ਵੱਲੋਂ ਤਿੰਨ ਸੌ ਛਿਆਲੀ ਦਾ ਗੁੰਮਸ਼ੁਦਗੀ ਦਾ ਪਰਚਾ ਜਿਹੜਾ ਕੱਲ੍ਹ ਹੀ ਦੇ ਦਿੱਤਾ ਗਿਆ ਸੀਗਾ। ਤੇ ਉਸ ਤੋਂ ਬਾਅਦ ਜਦੋਂ ਪਰਚਾ ਦਰਜ ਕਰਨ ਤੋਂ ਬਾਅਦ ਪੁਲਿਸ ਨੇ ਸੀਸੀਟੀਵੀ ਕੈਮਰਾ ਚੈੱਕ ਕੀਤੇ ਤਾਂ ਪੁਲਿਸ ਨੇ ਹੀ ਜਿਹੜਾ ਬੋਡੀ ਹੈ ਇਹ ਸਰਚ ਕੀਤੀ ਹੈ।
ਕੋਈ ਸੀਸੀਟੀਵੀ ਦਿਖਿਆ ਕਿ ਸਰ ਕੋਈ ਵਿਅਕਤੀ?
ਉਹ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਉਹ ਮੈਂ ਡਿਸਕਲੋਜ਼ ਨਹੀਂ ਕਰ ਸਕਦਾ।
ਠੀਕ ਹੈ।
Chardikla Time TV ਲਈ ਲੁਧਿਆਣਾ ਤੋਂ ਜਤਿੰਦਰਪਾਲ ਛਾਬੜਾ ਤੇ ਟਿੰਕਾ ਦੀ ਰਿਪੋਰਟ।